ਉੱਥੋਂ ਸਾਨੂੰ ਇਤਲਾਹ ਮਿਲੀ, ਇਤਲਾਹ ਮਿਲ ਕੇ ਅਸੀਂ ਉਸ ਜਗ੍ਹਾ ਤੇ ਗਏ। ਇੱਕ FIR ਦਰਜ ਕੀਤੀ, FIR number 75, under section 25 54 59, ਜਿਹਦੇ ਵਿੱਚ ਅਸੀਂ 478 ਜਿਹੜੇ ਨੇ ਰੌਂਦ ਜਿਹੜੇ ਨੇ, ਜਿੰਦਾ ਕਾਰਤੂਸ ਜਿਹੜੇ ਨੇ, ਉਹ ਬਰਾਮਦ ਕੀਤੇ ਨੇ। ਇਹ ਸਾਨੂੰ ਇੱਕ ਅਬੰਡੈਂਟ ਪਲੇਸ ਦੇ ਉੱਤੋਂ ਸਾਡੀ ਕੋਈ ਇਨਫੋਰਮੇਸ਼ਨ ਸੀ ਤੇ ਉਹਨਾਂ ਨੇ ਸਾਨੂੰ ਉੱਥੋਂ ਸਾਨੂੰ ਇਤਲਾਹ ਮਿਲੀ, ਇਤਲਾਹ ਮਿਲ ਕੇ ਅਸੀਂ ਉਸ ਜਗ੍ਹਾ ਤੇ ਗਏ ਤੇ ਸਾਨੂੰ ਜਿਹੜੇ ਹੈਗੇ ਨੇ ਉਹ 478 ਜਿਹੜੇ ਰੌਂਦ ਨੇ ਉਹ ਮਿਲੇ ਨੇ।
ਖਾਸ ਮੁਖਬਰੀ ਦੀ ਇਤਲਾਹ ਦੇ?
ਇਹ ਮੁਖਬਰੀ ਤੇ ਮਿਲੀ ਸਾਨੂੰ, ਜਿਹੜਾ ਇਤਲਾਹ ਮਿਲੀ ਸੀ।
ਕਿਸ ਕੁਆਲਿਟੀ ਦੇ ਨੇ, ਲੱਗਿਆ ਜੀ ਪਤਾ, ਜਾਂ ਕਿਸ ਵੈਪਨ ਦੇ ਨੇ ਜਾਂ?
ਇਹ ਬੇਸਿਕਲੀ F59 ਹੈਗਾ। ਬਾਕੀ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਲੈਬ ਦੇ ਵਿੱਚ ਜਿੱਥੇ ਭੇਜ ਕੇ ਇੱਕ ਵਾਰੀ ਕਲੀਅਰ ਕਰਾਂਗੇ ਵੀ ਇਹ ਮਸ਼ੀਨ ਗਨ ਦੇ ਨੇ ਕਿ ਇਹ ਜਿਹੜੇ ਨੇ ਸਾਲਟ ਦੇ ਨੇ।
ਕਿਸ ਹਾਲਤ 'ਚ ਮਿਲੇ ਨੇ ਜੀ ਇਹ?
ਇਹ ਜਿਵੇਂ ਥੋੜੇ ਜਿਹੇ ਮਤਲਬ ਮਿੱਟੀ ਲੱਗੀ ਹੋਈ ਸੀ ਇਹਨਾਂ ਨੂੰ, ਬੋਰੀ ਦੇ ਵਿੱਚ ਬੰਦ ਸੀ। ਤਕਰੀਬਨ ਇਹਨਾਂ ਦਾ weight ਵੀ ਕਾਫੀ ਹੈਗਾ, ਤਕਰੀਬਨ 475 ਦੇ ਨੇੜੇ ਤੇੜੇ ਹੈਗੇ ਨੇ, 500 ਦੇ ਨੇੜੇ। 478 ਰਿਕਵਰ ਹੋਏ ਨੇ, ਜਿਨ੍ਹਾਂ ਦਾ weight ਵੀ ਘੱਟ ਤੋਂ ਘੱਟ 6-7 ਕਿਲੋ ਜਿਹੜਾ ਹੈਗਾ ਸੀ।
ਇਹ ਥੱਲੇ ਦੱਬੇ ਹੋਏ ਸੀਗੇ?
ਦੱਬੇ ਹੋਏ ਸੀ।
ਸਰ, ਕਿਸ ਤਰ੍ਹਾਂ ਅੱਗੇ ਜਾਂਚ ਕਿਵੇਂ ਬੜ੍ਹਾਈ ਜਾ ਰਹੀ ਹੈ? ਕਿੱਥੋਂ ਲੁੱਟੇ ਹੋਏ ਸੀ ਜਾਂ ਕਿੱਥੇ, ਕਿਸ ਤਰ੍ਹਾਂ?
ਦੇਖੋ, ਅਜੇ we are investigating the things ਤੇ ਵੀ ਜਿੱਥੋਂ ਇਹ, ਕਿਉਂਕਿ ਐਕਚੁਅਲੀ ਜਿਸ ਬੰਦੇ ਨੇ ਅੱਗਿਓਂ ਸਾਡੇ ਮੁਖਬਰ ਨੇ ਇਤਲਾਹ ਕੀਤੀ, ਉੱਥੋਂ ਸਾਨੂੰ ਪਤਾ ਲੱਗਿਆ ਵੀ ਕੋਈ ਬੱਕਰੀਆਂ ਚਾਰਨ ਵਾਲਾ ਸੀ। ਬੱਕਰੀਆਂ ਚਾਰਨ ਵਾਲੇ ਨੇ ਜਿਹੜਾ ਹੈਗਾ ਉੱਥੇ ਡਿਟੈਕਟ ਕੀਤਾ, ਉਹ ਫਿਰ ਉਹਨਾਂ ਨੂੰ ਉਹ ਚੱਕ ਕੇ ਲੈ ਗਿਆ, ਫਿਰ ਉਹਨਾਂ ਨੇ ਉਸ ਜਗ੍ਹਾ ਤੇ ਦੁਬਾਰਾ ਫਿਰ ਉੱਥੇ ਦੱਬਤੇ। ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੋ ਇਹਨੂੰ ਲੈਬ ਵੀ ਭੇਜਾਂਗੇ, ਕਿਹੜੇ ਹੈਗੇ ਨੇ, ਕਿੱਥੋਂ ਦੇ ਨੇ, ਕਿੱਥੋਂ ਇਹ ਆਏ ਨੇ।
ਕੰਡੀਸ਼ਨ ਕਿਸ ਤਰ੍ਹਾਂ ਦੀ ਹੈ?
ਕੰਡੀਸ਼ਨ ਇਹਨਾਂ ਦੀ ਇਹ ਹੈ ਵੀ ਜਿਵੇਂ ਕੋਈ ਚੀਜ਼ ਆਪਾਂ ਦਬਾ ਦਿੰਦੇ ਆ ਤੇ ਕਾਫੀ ਟਾਈਮ, ਲੰਬੇ ਸਮੇਂ ਤੋਂ ਦਬਾਏ ਹੋਏ ਸੀ, ਉਹ ਉਸ
ਸਰ, ਮੈਕਸਿਮਮ ਸਿਕਿਉਰਿਟੀ ਜੇਲ੍ਹ ਬਿਲਕੁਲ ਨਾਲ ਹੈ, ਫਿਲਹਾਲ ਬੰਦ ਹੈ, ਲੇਕਿਨ ਉਸ ਜੇਲ੍ਹ ਨਾਲ ਵੀ ਸੰਬੰਧ ਹੋ ਸਕਦਾ ਸਰ?
ਨਹੀਂ, ਫਿਲਹਾਲ ਪਾਰਟ ਆਫ the investigation ਹੈ। ਇਹ ਸਾਨੂੰ ਜਿਹੜੇ ਹੈਗਾ ਉਹ ਜੇਲ੍ਹ ਵਾਲੇ ਪਾਸੋਂ ਤਾਂ ਨਹੀਂ ਮਿਲੇ, ਇਹ ਸਾਨੂੰ ਦੂਜੀ ਸਾਈਡ ਤੋਂ ਮਿਲੇ ਨੇ, ਅਬੰਡੈਂਟ ਪਲੇਸ ਤੋਂ ਮਿਲੇ ਨੇ, ਜਿੱਥੇ ਖਾਲੀ ਜਗ੍ਹਾ, ਖਾਲੀ ਪਲਾਟ ਸੀ।
ਬੈਕ ਸਾਈਡ ਹੈ ਨਾ ਜੇਲ੍ਹ ਦੀ ਸਰ?
ਨਹੀਂ ਜੀ, ਪਰਲੇ ਪਾਸੇ ਪਲਾਟ।
ਠੀਕ, ਕੀ ਕਾਰਵਾਈ ਕੀ ਕਰ ਰਹੇ ਹੋ ਇਸ ਸੰਬੰਧ ਵਿੱਚ?
ਅਸੀਂ ਪਰਚਾ ਦਰਜ ਕਰਤਾ ਜੀ, ASI ਆਪਣਾ ਬਲਵਿੰਦਰ ਸਿੰਘ ਹੈ ਤੇ IO ਨੇ। ਅਨਨੋਨ ਉੱਥੋਂ ਸਾਨੂੰ ਇਤਲਾਹ ਮਿਲੀ, ਇਤਲਾਹ ਮਿਲ ਕੇ ਅਸੀਂ ਉਸ ਜਗ੍ਹਾ ਤੇ ਗਏ। ਇੱਕ FIR ਦਰਜ ਕੀਤੀ, FIR number 75, under section 25 54 59, ਜਿਹਦੇ ਵਿੱਚ ਅਸੀਂ 478 ਜਿਹੜੇ ਨੇ ਰੌਂਦ ਜਿਹੜੇ ਨੇ, ਜਿੰਦਾ ਕਾਰਤੂਸ ਜਿਹੜੇ ਨੇ, ਉਹ ਬਰਾਮਦ ਕੀਤੇ ਨੇ। ਇਹ ਸਾਨੂੰ ਇੱਕ ਅਬੰਡੈਂਟ ਪਲੇਸ ਦੇ ਉੱਤੋਂ ਸਾਡੀ ਕੋਈ ਇਨਫੋਰਮੇਸ਼ਨ ਸੀ ਤੇ ਉਹਨਾਂ ਨੇ ਸਾਨੂੰ ਉੱਥੋਂ ਸਾਨੂੰ ਇਤਲਾਹ ਮਿਲੀ, ਇਤਲਾਹ ਮਿਲ ਕੇ ਅਸੀਂ ਉਸ ਜਗ੍ਹਾ ਤੇ ਗਏ ਤੇ ਸਾਨੂੰ ਜਿਹੜੇ ਹੈਗੇ ਨੇ ਉਹ 478 ਜਿਹੜੇ ਰੌਂਦ ਨੇ ਉਹ ਮਿਲੇ ਨੇ।
ਖਾਸ ਮੁਖਬਰੀ ਦੀ ਇਤਲਾਹ ਦੇ?
ਇਹ ਮੁਖਬਰੀ ਤੇ ਮਿਲੀ ਸਾਨੂੰ, ਜਿਹੜਾ ਇਤਲਾਹ ਮਿਲੀ ਸੀ।
ਕਿਸ ਕੁਆਲਿਟੀ ਦੇ ਨੇ, ਲੱਗਿਆ ਜੀ ਪਤਾ, ਜਾਂ ਕਿਸ ਵੈਪਨ ਦੇ ਨੇ ਜਾਂ?
ਇਹ ਬੇਸਿਕਲੀ F59 ਹੈਗਾ। ਬਾਕੀ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਲੈਬ ਦੇ ਵਿੱਚ ਜਿੱਥੇ ਭੇਜ ਕੇ ਇੱਕ ਵਾਰੀ ਕਲੀਅਰ ਕਰਾਂਗੇ ਵੀ ਇਹ ਮਸ਼ੀਨ ਗਨ ਦੇ ਨੇ ਕਿ ਇਹ ਜਿਹੜੇ ਨੇ ਸਾਲਟ ਦੇ ਦੂਜੇ।
ਕਿਸ ਹਾਲਤ 'ਚ ਮਿਲੇ ਨੇ ਜੀ ਇਹ?
ਇਹ ਜਿਵੇਂ ਥੋੜੇ ਜਿਹੇ ਮਤਲਬ ਮਿੱਟੀ ਲੱਗੀ ਹੋਈ ਸੀ ਇਹਨਾਂ ਨੂੰ, ਬੋਰੀ ਦੇ ਵਿੱਚ ਬੰਦ ਸੀ। ਤਕਰੀਬਨ ਇਹਨਾਂ ਦਾ weight ਵੀ ਕਾਫੀ ਹੈਗਾ, ਤਕਰੀਬਨ 475 ਦੇ ਨੇੜੇ ਤੇੜੇ ਹੈਗੇ ਨੇ, 500 ਦੇ ਨੇੜੇ। 478 ਰਿਕਵਰ ਹੋਏ ਨੇ, ਜਿਨ੍ਹਾਂ ਦਾ weight ਵੀ ਘੱਟ ਤੋਂ ਘੱਟ 6-7 ਕਿਲੋ ਜਿਹੜਾ ਹੈਗਾ ਸੀ।
ਇਹ ਥੱਲੇ ਦੱਬੇ ਹੋਏ ਸੀਗੇ?
ਦੱਬੇ ਹੋਏ ਸੀ।
ਸਰ, ਕਿਸ ਤਰ੍ਹਾਂ ਅੱਗੇ ਜਾਂਚ ਕਿਵੇਂ ਬੜ੍ਹਾਈ ਜਾ ਰਹੀ ਹੈ? ਕਿੱਥੋਂ ਲੁੱਟੇ ਹੋਏ ਸੀ ਜਾਂ ਕਿੱਥੋਂ, ਕਿਸ ਤਰ੍ਹਾਂ?
ਦੇਖੋ, ਅਜੇ we are investigating the things ਤੇ ਵੀ ਜਿੱਥੋਂ ਇਹ, ਕਿਉਂਕਿ ਐਕਚੁਅਲੀ ਜਿਸ ਬੰਦੇ ਨੇ ਅੱਗਿਓਂ ਸਾਡੇ ਮੁਖਬਰ ਨੇ ਇਤਲਾਹ ਕੀਤੀ, ਉੱਥੋਂ ਸਾਨੂੰ ਪਤਾ ਲੱਗਿਆ ਵੀ ਕੋਈ ਬੱਕਰੀਆਂ ਚਾਰਨ ਵਾਲਾ ਸੀ। ਬੱਕਰੀਆਂ ਚਾਰਨ ਵਾਲੇ ਨੇ ਜਿਹੜਾ ਹੈਗਾ ਉੱਥੇ ਡਿਟੈਕਟ ਕੀਤਾ, ਉਹ ਫਿਰ ਉਹਨਾਂ ਨੂੰ ਉਹ ਚੱਕ ਕੇ ਲੈ ਗਿਆ, ਫਿਰ ਉਹਨਾਂ ਨੇ ਉਸ ਜਗ੍ਹਾ ਤੇ ਦੁਬਾਰਾ ਫਿਰ ਉੱਥੇ ਦੱਬਤੇ। ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੋ ਇਹਨੂੰ ਲੈਬ ਵੀ ਭੇਜਾਂਗੇ, ਕਿਹੜੇ ਹੈਗੇ ਨੇ, ਕਿੱਥੋਂ ਦੇ ਨੇ, ਕਿੱਥੋਂ ਇਹ ਆਏ ਨੇ।
ਕੰਡੀਸ਼ਨ ਕਿਸ ਤਰ੍ਹਾਂ ਦੀ ਹੈ?
ਕੰਡੀਸ਼ਨ ਇਹਨਾਂ ਦੀ ਇਹ ਹੈ ਵੀ ਜਿਵੇਂ ਕੋਈ ਚੀਜ਼ ਆਪਾਂ ਦਬਾ ਦਿੰਦੇ ਆ ਤੇ ਕਾਫੀ ਟਾਈਮ ਲੰਬੇ ਸਮੇਂ ਤੋਂ ਦਬਾਏ ਹੋਏ ਸੀ, ਉਹ ਉਸ
ਸਰ, ਮੈਕਸਿਮਮ ਸਿਕਿਉਰਿਟੀ ਜੇਲ੍ਹ ਬਿਲਕੁਲ ਨਾਲ ਹੈ, ਫਿਲਹਾਲ ਬੰਦ ਹੈ, ਲੇਕਿਨ ਉਸ ਜੇਲ੍ਹ ਨਾਲ ਵੀ ਸੰਬੰਧ ਹੋ ਸਕਦਾ ਸਰ?
ਨਹੀਂ, ਫਿਲਹਾਲ ਪਾਰਟ ਆਫ the investigation ਹੈ। ਇਹ ਸਾਨੂੰ ਜਿਹੜੇ ਹੈਗਾ ਉਹ ਜੇਲ੍ਹ ਵਾਲੇ ਪਾਸੋਂ ਤਾਂ ਨਹੀਂ ਮਿਲੇ, ਇਹ ਸਾਨੂੰ ਦੂਜੀ ਸਾਈਡ ਤੋਂ ਮਿਲੇ ਨੇ, ਅਬੰਡੈਂਟ ਪਲੇਸ ਤੋਂ ਮਿਲੇ ਨੇ, ਜਿੱਥੇ ਖਾਲੀ ਜਗ੍ਹਾ, ਖਾਲੀ ਪਲਾਟ ਸੀ।
ਬੈਕ ਸਾਈਡ ਹੈ ਨਾ ਜੇਲ੍ਹ ਦੀ ਸਰ?
ਨਹੀਂ, ਪਰਲੇ ਪਾਸੇ ਪਲਾਟ।
ਠੀਕ ਹੈ। ਕੀ ਕਾਰਵਾਈ ਕੀ ਕਰ ਰਹੇ ਹੋ ਇਸ ਸੰਬੰਧ ਵਿੱਚ?
ਅਸੀਂ ਪਰਚਾ ਦਰਜ ਕਰਤਾ ਜੀ, ਏਐਸਆਈ ਆਪਣਾ ਬਲਵਿੰਦਰ ਸਿੰਘ ਹੈ ਤੇ ਆਈਓ ਨੇ। ਅਨਨੋਨ ਉੱਥੋਂ ਸਾਨੂੰ ਇਤਲਾਹ ਮਿਲੀ, ਇਤਲਾਹ ਮਿਲ ਕੇ ਅਸੀਂ ਉਸ ਜਗ੍ਹਾ ਤੇ ਗਏ। ਇੱਕ ਐਫਆਈਆਰ ਦਰਜ ਕੀਤੀ, ਐਫਆਈਆਰ ਨੰਬਰ 75, ਅੰਡਰ ਸੈਕਸ਼ਨ 25 54 59, ਜਿਹਦੇ ਵਿੱਚ ਅਸੀਂ 478 ਜਿਹੜੇ ਨੇ ਰੌਂਦ ਜਿਹੜੇ ਨੇ, ਜਿੰਦਾ ਕਾਰਤੂਸ ਜਿਹੜੇ ਨੇ, ਉਹ ਬਰਾਮਦ ਕੀਤੇ ਨੇ। ਇਹ ਸਾਨੂੰ ਇੱਕ ਅਬੰਡੈਂਟ ਪਲੇਸ ਦੇ ਉੱਤੋਂ ਸਾਡੀ ਕੋਈ ਇਨਫੋਰਮੇਸ਼ਨ ਸੀ ਤੇ ਉਹਨਾਂ ਨੇ ਸਾਨੂੰ ਉੱਥੋਂ ਸਾਨੂੰ ਇਤਲਾਹ ਮਿਲੀ, ਇਤਲਾਹ ਮਿਲ ਕੇ ਅਸੀਂ ਉਸ ਜਗ੍ਹਾ ਤੇ ਗਏ ਤੇ ਸਾਨੂੰ ਜਿਹੜੇ ਹੈਗੇ ਨੇ ਉਹ 478 ਜਿਹੜੇ ਰੌਂਦ ਨੇ ਉਹ ਮਿਲੇ ਨੇ।
ਖਾਸ ਮੁਖਬਰੀ ਦੀ ਇਤਲਾਹ ਦੇ?
ਇਹ ਮੁਖਬਰੀ ਤੇ ਮਿਲੀ ਸਾਨੂੰ, ਜਿਹੜਾ ਹੈ ਇਤਲਾਹ ਮਿਲੀ ਸੀ।
ਕਿਸ ਕੁਆਲਿਟੀ ਦੇ ਨੇ, ਲੱਗਿਆ ਜੀ ਪਤਾ, ਜਾਂ ਕਿਸ ਵੈਪਨ ਦੇ ਨੇ ਜਾਂ?
ਇਹ ਬੇਸਿਕਲੀ F59 ਹੈਗਾ। ਬਾਕੀ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਲੈਬ ਦੇ ਵਿੱਚ ਜਿੱਥੇ ਭੇਜ ਕੇ ਇੱਕ ਵਾਰੀ ਕਲੀਅਰ ਕਰਾਂਗੇ ਵੀ ਇਹ ਮਸ਼ੀਨ ਗਨ ਦੇ ਨੇ ਕਿ ਇਹ ਜਿਹੜੇ ਨੇ ਸਾਲਟ ਦੇ ਦੂਜੇ।
ਕਿਸ ਹਾਲਤ 'ਚ ਮਿਲੇ ਨੇ ਜੀ ਇਹ?
ਇਹ ਜਿਵੇਂ ਥੋੜੇ ਜਿਹੇ ਮਤਲਬ ਮਿੱਟੀ ਲੱਗੀ ਹੋਈ ਸੀ ਇਹਨਾਂ ਨੂੰ, ਬੋਰੀ ਦੇ ਵਿੱਚ ਬੰਦ ਸੀ। ਤਕਰੀਬਨ ਇਹਨਾਂ ਦਾ weight ਵੀ ਕਾਫੀ ਹੈਗਾ, ਤਕਰੀਬਨ 475 ਦੇ ਨੇੜੇ ਤੇੜੇ ਹੈਗੇ ਨੇ, 500 ਦੇ ਨੇੜੇ। 478 ਰਿਕਵਰ ਹੋਏ ਨੇ, ਜਿਨ੍ਹਾਂ ਦਾ weight ਵੀ ਘੱਟ ਤੋਂ ਘੱਟ 6-7 ਕਿਲੋ ਜਿਹੜਾ ਹੈਗਾ ਸੀ।
ਇਹ ਥੱਲੇ ਦੱਬੇ ਹੋਏ ਸੀਗੇ?
ਦੱਬੇ ਹੋਏ ਸੀ।
ਸਰ, ਕਿਸ ਤਰ੍ਹਾਂ ਅੱਗੇ ਜਾਂਚ ਕਿਵੇਂ ਬੜ੍ਹਾਈ ਜਾ ਰਹੀ ਹੈ? ਕਿੱਥੋਂ ਲੁੱਟੇ ਹੋਏ ਸੀ ਜਾਂ ਕਿੱਥੋਂ, ਕਿਸ ਤਰ੍ਹਾਂ?
ਦੇਖੋ, ਅਜੇ we are investigating the things Ajay we are investigating the things ਤੇ ਵੀ ਜਿੱਥੋਂ ਇਹ, ਕਿਉਂਕਿ ਐਕਚੁਅਲੀ ਜਿਸ ਬੰਦੇ ਨੇ ਅੱਗਿਓਂ ਸਾਡੇ ਮੁਖਬਰ ਨੇ ਇਤਲਾਹ ਕੀਤੀ, ਉੱਥੋਂ ਸਾਨੂੰ ਪਤਾ ਲੱਗਿਆ ਵੀ ਕੋਈ ਬੱਕਰੀਆਂ ਚਾਰਨ ਵਾਲਾ ਸੀ। ਬੱਕਰੀਆਂ ਚਾਰਨ ਵਾਲੇ ਨੇ ਜਿਹੜਾ ਹੈਗਾ ਉੱਥੇ ਡਿਟੈਕਟ ਕੀਤਾ, ਉਹ ਫਿਰ ਉਹਨਾਂ ਨੂੰ ਉਹ ਚੱਕ ਕੇ ਲੈ ਗਿਆ, ਫਿਰ ਉਹਨਾਂ ਨੇ ਉਸ ਜਗ੍ਹਾ ਤੇ ਦੁਬਾਰਾ ਫਿਰ ਉੱਥੇ ਦੱਬਤੇ। ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੋ ਇਹਨੂੰ ਲੈਬ ਵੀ ਭੇਜਾਂਗੇ, ਕਿਹੜੇ ਹੈਗੇ ਨੇ, ਕਿੱਥੋਂ ਦੇ ਨੇ, ਕਿੱਥੋਂ ਇਹ ਆਏ ਨੇ।
ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਜੀ?
ਕੰਡੀਸ਼ਨ ਇਹਨਾਂ ਦੀ ਇਹ ਹੈ ਵੀ ਜਿਵੇਂ ਕੋਈ ਚੀਜ਼ ਆਪਾਂ ਦਬਾ ਦਿੰਦੇ ਆ ਤੇ ਕਾਫੀ ਟਾਈਮ, ਲੰਬੇ ਸਮੇਂ ਤੋਂ ਦਬਾਏ ਹੋਏ ਸੀ, ਉਹ ਉਸ condition.
ਲੰਬੇ ਸਮੇਂ। Sir, maximum security ਜੇਲ੍ਹ ਬਿਲਕੁਲ ਨਾਲ ਹੈ, ਫਿਲਹਾਲ ਬੰਦ ਹੈ, ਲੇਕਿਨ ਉਸ ਜੇਲ੍ਹ ਨਾਲ ਵੀ ਸੰਬੰਧ ਹੋ ਸਕਦਾ ਸਰ?
ਨਹੀਂ, ਫਿਲਹਾਲ ਪਾਰਟ ਆਫ the investigation ਹੈ। ਇਹ ਸਾਨੂੰ ਜਿਹੜੇ ਹੈਗਾ ਉਹ ਜੇਲ੍ਹ ਵਾਲੇ ਪਾਸੋਂ ਤਾਂ ਨਹੀਂ ਮਿਲੇ, ਇਹ ਸਾਨੂੰ ਦੂਜੀ ਸਾਈਡ ਤੋਂ ਮਿਲੇ ਨੇ, ਅਬੰਡੈਂਟ ਪਲੇਸ ਤੋਂ ਮਿਲੇ ਨੇ, ਜਿੱਥੇ ਖਾਲੀ ਜਗ੍ਹਾ, ਖਾਲੀ ਪਲਾਟ ਸੀ।
ਬੈਕ ਸਾਈਡ ਹੈ ਨਾ ਜੇਲ੍ਹ ਦੀ ਸਰ?
ਨਹੀਂ ਜੀ, ਪਰਲੇ ਪਾਸੇ ਪਲਾਟ।
ਠੀਕ ਹੈ। ਕੀ ਕਾਰਵਾਈ ਕੀ ਕਰ ਰਹੇ ਹੋ ਇਸ ਸੰਬੰਧ ਵਿੱਚ?
ਅਸੀਂ ਪਰਚਾ ਦਰਜ ਕਰਤਾ ਜੀ, ਏਐਸਆਈ ਆਪਣਾ ਬਲਵਿੰਦਰ ਸਿੰਘ ਹੈ ਤੇ ਆਈਓ ਨੇ ਅਨਨੋਨ।